ਗਿੱਲਾ ਰਸਤਾ, ਆਪਾਂ ਨੂੰ ਉਧਰ ਜਾਣਾ ਪੈਣਾ ਪਰਲੀ ਸਾਈਡ। ਇਹ ਉਹ ਬੰਦੇ ਹੁੰਦੇ ਨੇ ਜਿਹਨੇ ਖਾਇਆ ਪੀਆ ਕੁਛ ਨਹੀਂ, ਗਲਾਸ ਤੋੜਾ 12।
ਆਪਣੀ ਕਮਾਈ ਤੇ ਦੂਜਿਆਂ ਦੀ ਵੀ ਖਰਾਬ ਕਰਨੀ।
ਬਸ। ਲੋ ਜੀ, 5 ਵਜੇ ਆ। ਟੈਂਟ ਨੂੰ ਆਪਾਂ ਜਿੱਪ ਲਾ ਕੇ ਤੇ ਚੱਲੇ ਆ ਹੁਣ ਲੇਕ ਵਾਲੀ ਸਾਈਡ ਤੇ। ਜਾ ਕੇ ਹੁਣ ਲੇਕ ਦੇ ਲੈਂਦੇ ਆ ਨਜ਼ਾਰੇ। ਖੂਬਸੂਰਤ ਲੇਕ ਆਪਾਂ ਵੀ ਹੁਣ ਅੱਖਾਂ ਨਾਲ ਵੇਖ ਸਕਦੇ ਹਾਂ। ਬਸ ਰਹਿ ਗਈ 15 ਮਿੰਟ ਦੀ ਵਾਕ ਤੇ। ਚੜ੍ਹਾਈ ਸਟੀਪ ਵੀ ਇੱਥੇ ਵੀ ਆ, ਤਾਂਹ ਨੂੰ ਉਹ ਹੋ ਜਾਂਦੀ ਪਈ ਆ ਜਿਵੇਂ ਪਿੱਛੇ ਆ। ਤਕਰੀਬਨ ਚੜ੍ਹਾਈ ਜਿਹੜੀ ਆ ਜ਼ਿਆਦਾਤਰ ਸਟੀਪ ਹੀ ਆ ਇਹਦੀ, ਬਹੁਤ ਘੱਟ ਰੀਅਰ ਹੈਗੀ ਆ ਜਿੱਥੇ ਪਲੇਨ ਏਰੀਆ ਹੁੰਦਾ, ਜ਼ਿਆਦਾਤਰ ਤਾਂਹ ਦੇ ਤਾਂਹ ਹੀ ਜਾਈ ਜਾਣਾ। ਇਹ ਜਿਹੜਾ ਆਪਣਾ ਨੋਲੀ ਬ੍ਰਿਜ ਸੀ ਉਹ 1900 ਤੇ, ਤੇ ਇਹ ਜਿਹੜੀ ਲੇਕ ਹੈਗੀ 3100 ਤੇ, ਤਕਰੀਬਨ 1200 ਮੀਟਰ ਆਪਾਂ ਉੱਪਰ ਜਾਣਾ ਹੈ ਤੇ 1200 ਮੀਟਰ ਬਹੁਤ ਔਖਾ ਹੁੰਦਾ, ਕਾਫੀ ਹਾਈਟ ਹੈ। 2875 ਹੈਗੀ ਸੀ ਟਰਿਊਂਡ ਦੀ, ਇਹ ਤੋਂ ਉੱਚੀ ਹੈ। 3100 ਕਿੰਨੀ ਸੀ? 34, 3134। ਚਲੋ ਚੱਲਦੇ ਹਾਂ ਲੇਕ ਵੱਲ। ਟੌਪ ਤੇ ਆਣ ਕੇ ਹੁਣ ਵੇਖੋ ਰੌਣਕ ਮੇਲੇ, ਜਿੱਧਰ ਨਜ਼ਰ ਮਾਰੋ ਦੁਕਾਨਾਂ ਟੈਂਟ, ਦੁਕਾਨਾਂ ਤੇ ਟੈਂਟ। ਰਹਿਣ ਦੀ ਸੁਵਿਧਾ ਬਹੁਤ ਜ਼ਿਆਦੀ ਆ, ਕਸਟਮਰ ਇੰਨਾ ਨਹੀਂ ਹੈਗਾ, ਰਹਿਣ ਦੀ ਸੁਵਿਧਾ ਜ਼ਿਆਦੀ ਆ। ਇਸ ਕਰਕੇ ਤੁਸੀਂ ਅਗਰ ਸਿੱਧੇ ਵੀ ਉੱਤੇ ਆ ਜਾਂਦੇ ਜੋ ਤੇ ਤੁਹਾਨੂੰ ਇਹ ਨਹੀਂ ਹੈਗਾ ਬੁੱਕ ਕਰਾ ਕੇ ਆਉਣਾ, ਸਿੱਧਾ ਆਣ ਕੇ ਤੁਹਾਨੂੰ ਮਿਲ ਜਾਏਗਾ ਕੋਈ ਨਾ ਕੋਈ ਸਟੇ। ਕਈ ਲੋਕ ਆਪਣਾ ਟੈਂਟ ਲੈ ਕੇ ਆਉਂਦੇ ਆ, ਉਹ ਥੱਲੇ ਲੱਗੇ ਨਦੀ ਕਿਨਾਰੇ। ਇੱਥੇ ਟੈਂਟ ਲਾਉਣ ਦੀ ਇਜਾਜ਼ਤ ਹੈਗੀ ਆ, ਟਰਿਊਂਡ ਨਹੀਂ ਹੈਗੀ। ਤੁਸੀਂ ਆਪਣਾ ਟੈਂਟ ਲੈ ਕੇ ਇੱਥੇ ਲਾ ਸਕਦੇ ਹੋ। ਖਾਣ ਪੀਣ ਦੀਆਂ ਦੁਕਾਨਾਂ ਹੈਗੀਆਂ, ਮੈਗੀਆਂ ਸ਼ੈਗੀਆਂ ਆਪ ਬਣਾਉਣਾ ਆਪ ਬਣਾ ਲਓ।
ਚਲੋ ਜੀ, ਇੱਥੋਂ ਦੀਆਂ ਕੰਡੀਸ਼ਨਾਂ ਗੌਰਮੈਂਟ ਵੱਲੋਂ। ਚੱਲ। ਇਹ ਜ਼ਿਆਦਾ ਟੈਂਟਾਂ ਵਾਲਾ ਹੋਣਾ ਨਾ। ਉਹ ਵਾਲਾ ਨਦੀ 'ਚ ਆ ਤੇ ਪਾਣੀ ਪੀ ਸਕਦਾ ਕੋਈ? ਫੇਰ ਇਹਨਾਂ ਨੇ ਜਿਹੜੀਆਂ ਪਾਈਪਾਂ ਪਾਈਆਂ ਨਾ ਸਪੈਸ਼ਲ, ਉੱਥੇ ਪਾਣੀ ਪੀ ਸਕਦੇ।
टेंट तो हमारे पास है नीचे। लेक कितनी दूर है?
ਚਲੋ ਜੀ, ਲੇਕ ਸਾਹਮਣੇ ਉਹ ਨਜ਼ਰ ਆ ਰਹੀ ਉੱਪਰ, ਬਸ ਉੱਥੇ ਲੇਕ ਆ ਹੁਣ ਰਹਿ ਗਿਆ ਸਾਹਮਣੇ। ਸਾਹਮਣੇ ਬਰਫ਼ ਦੇ ਉੱਤੇ ਨਾ ਬਰਫ਼, ਉਹ ਕੀ ਕਹਿੰਦੇ ਇਹਨੂੰ, ਕਹਿ ਰਿਹਾ, ਪਹਾੜ ਦੇ ਉੱਤੇ ਬਰਫ਼ ਪਈ ਹੋਈ ਆ। ਕਾਫੀ ਪਿਘਲ ਗਈ ਆ, ਫਿਰ ਵੀ ਹੈਗੀ ਆ ਹਾਲੇ। ਉਹ ਗਲੇਸ਼ੀਅਰ ਐਡੇ ਐਡੇ ਤਕੜੇ ਪਿਘਲ ਕੇ ਸਾਰੇ ਹੁਣ ਲੇਕ 'ਚ ਜਾਣਗੇ ਤੇ ਲੇਕ ਦਾ ਪਾਣੀ ਸਿੱਧਾ ਸਾਡੇ ਕੋਲ। ਪਿੱਛੇ ਸਾਰਾ ਬਾਜ਼ਾਰ ਹੈ ਕੈਂਪ ਸਾਈਟਾਂ ਦਾ। ਕਾਫੀ ਵੱਡੀ ਮਾਰਕੀਟ ਬਣਾਈ ਹੋਈ ਹੈ ਇਹਨਾਂ ਨੇ ਕੈਂਪਾਂ ਦੀ। ਦੁਕਾਨਾਂ ਹੀ ਕਿੰਨੀਆਂ। ਇਹ ਕਰੇਰੀ ਲੇਕ ਦੀ ਮਾਰਕੀਟ ਹੈ। ਸੂਰਜ ਦੇਵਤਾ ਵੀ ਪਹਾੜੀਆਂ ਪਿੱਛੇ ਜਾਣ ਨੂੰ ਤਿਆਰ ਹੋ ਗਿਆ। ਲੇਕ ਆ ਗਿਆ, ਕਿਨਾਰਾ ਆ ਗਿਆ ਬਸ। ਹੁਣ ਆ ਫੇਰ ਨਦੀ ਕ੍ਰੋਸ ਕਰਨ ਲੱਗੇ ਆਂ। ਇਹ ਅੱਜ ਦੇ ਦਿਨ ਦੀ ਤੀਸਰੀ ਵਾਰ ਕਰਨ ਲੱਗੇ ਆਂ। ਪਹਿਲਾਂ ਵੀ ਆਪਾਂ ਦੋ ਵਾਰ ਕੀਤੀ ਹੈ, ਇੱਕ ਵਾਰ ਸ਼ੁਰੂਆਤ ਵਿੱਚ, ਉਸ ਤੋਂ ਬਾਅਦ ਇੱਕ ਲੋਹੇ ਦਾ ਬ੍ਰਿਜ ਆਇਆ ਸੀ, ਤੇ ਉਸ ਤੋਂ ਬਾਅਦ ਹੁਣ ਆਪਾਂ ਉਹ ਸਾਹਮਣੇ ਪੌੜੀਆਂ ਚੜ੍ਹਨਾ। ਆ ਪਰੇ ਹੋ ਜਾ ਘੁੰਮ ਕੇ।
ਹੈਂ?
ਆ ਪਰੇ ਘੁੰਮ ਕੇ ਆ ਜਾ। ਮੰਦਰ ਵੀ ਹੈਗਾ ਨਾ ਇੱਧਰ। ਉਹ ਕਹਿ ਤਾਂ ਰਹੀ ਸੀ ਅੱਗੇ ਮੰਦਰ। ਹੋ ਸਕਦਾ ਮੰਦਰ ਦੀ ਚੜ੍ਹਾਈ ਹੋਰ ਹੋਵੇ ਤੇ ਲੇਕ ਦੀ ਹੋਰ ਹੋਵੇ। ਹੈਗਾ ਇਹੋ ਹੀ ਰਸਤਾ।
ਵਿੱਚੋਂ ਰਸਤਾ।
ਲੋ ਲਈ ਕਰੇਰੀ ਲੇਕ। ਆਪਾਂ ਸੁਣਿਆ ਇਹ ਪਾਣੀ ਨਾਲ ਭਰੀ ਹੋਊਗੀ, ਸਾਰੀ ਗਾਰ ਨਾਲ ਭਰੀ ਹੋਈ ਹੈ। ਪਾਣੀ ਬਹੁਤ ਘੱਟ ਹੈਗਾ, ਬਹੁਤ ਹੀ ਜ਼ਿਆਦਾ ਘੱਟ। ਬਰਫਾਂ ਪਿਘਲ ਗਈਆਂ, ਜੂਨ ਦਾ ਮਹੀਨਾ ਚੱਲ ਰਿਹਾ ਵਾ, ਨਿਕਲ ਗਿਆ ਪਾਣੀ ਨਾਲੋਂ ਨਾਲ। ਫਿਰ ਵੀ ਖੂਬਸੂਰਤ ਹੈਗੀ ਆ। ਆਸੇ ਪਾਸੇ ਲੋਕੇਸ਼ਨ ਚੈੱਕ ਕਰੋ। ਜਦੋਂ ਇੱਥੇ ਮੀਂਹ, ਕੀ ਕਹਿੰਦੇ ਨੇ, ਬਰਫ਼ ਪੈਂਦੀ ਹੋਊਗੀ, ਬਾਰਿਸ਼ ਹੁੰਦੀ ਹੈਗੀ, ਹੋਰ ਵਧੀਆ ਲੱਗਦੀ ਹੋਊਗੀ। ਆਹ ਉੱਪਰ ਥੋੜ੍ਹੇ ਨੇ ਗਲੇਸ਼ੀਅਰ ਹੈਗੇ ਆ, ਪਿਘਲਦੇ ਪਏ, ਬਸ ਆਖਰੀ ਆ ਬਸ। ਇਹ ਵੀ ਬਾਅਦ ਚੋਂ ਪੱਥਰ ਹੀ ਹੋ ਜਾਣਾ ਬਾਅਦ ਚੋਂ।
ਲੱਗ ਰਿਹਾ ਨਾ।
ਆ ਨਜ਼ਰ ਨਹੀਂ ਆ ਰਿਹਾ, ਨਾਲ ਨਾਲ ਪਾਣੀ ਨਿਕਲੀ ਜਾਂਦਾ ਪਿਆ ਨਾ।
ਪਾਣੀ ਬਹੁਤ ਤੇਜ਼ ਆ।
ਲਓ ਜੀ, ਕਰੇਰੀ ਲੇਕ, ਇਸ ਵਕਤ ਪਾਣੀ ਬਹੁਤ ਘੱਟ, ਇੱਕ ਹਿਸਾਬ ਦਾ ਛੱਪੜ ਬਣੀ ਹੋਈ ਹੈ। ਆਹ ਸਾਹਮਣੇ ਉੱਪਰ ਗਲੇਸ਼ੀਅਰ ਹੈ, ਸਾਰਾ ਕਰਿਸ਼ਮਾ ਇਹਦਾ ਹੈ। ਇਹ ਤੋਂ ਪਾਣੀ ਸਾਰਾ ਪਿਘਲ ਕੇ ਨਾ ਕਰੇਰੀ ਲੇਕ 'ਚ ਪੈਂਦਾ ਪਿਆ ਤੇ ਇਹ ਤੋਂ ਅੱਗੇ ਜਾਂਦਾ ਪਿਆ। ਜਮ੍ਹਾਂ ਨਹੀਂ, ਇਸ ਕਰਕੇ ਨਹੀਂ ਹੁੰਦਾ, ਨਾਲ ਨਾਲ ਨਿਕਲਦਾ ਪਿਆ ਵਾ। ਇੱਕ ਇੱਧਰ ਆ, ਇੱਕ ਪਿਛਲੇ ਬੰਨੇ, ਦੋਵਾਂ ਜਗ੍ਹਾ ਤੋਂ ਨਿਕਲਦਾ ਪਿਆ। ਚਲੋ, ਟਰੈਕ ਦਾ ਅੱਜ ਮਜ਼ਾ ਆ ਗਿਆ ਥੋੜ੍ਹਾ ਨਾ। ਇਹਨੂੰ ਕਰੇਰੀ ਲੇਕ ਦਾ ਗੇੜਾ ਦਿੰਦੇ ਆ। ਉੱਥੋਂ ਤੱਕ ਪਰੇ ਜਾਣ ਦਾ ਲੋੜ ਨਹੀਂ, ਉੱਧਰ ਜਾਣ ਦਾ ਫਾਇਦਾ ਕੋਈ ਨਹੀਂ ਗਾ। ਬਸ ਉਹ ਲਾਸਟ ਤੱਕ ਜਾਂਦੇ ਆ ਤੇ ਸਨਸੈਟ ਜਦੋਂ ਹੋਊਗਾ ਉਹਦੀ ਕੋਈ ਵੀਡੀਓ ਬਣਾਉਂਦੇ ਆ ਤੇ ਫਿਰ ਵਾਪਸ ਕੈਂਪ ਤੇ। ਆਹ ਸਾਰੀਆਂ ਧਾਰਾਂ ਆ ਰਹੀਆਂ ਉੱਤੋਂ ਪਿਘਲ ਪਿਘਲ ਕੇ। ਇਹ ਵੇਖੋ, ਇੱਕ ਆ, ਦੋ, ਉੱਧਰ ਇੱਕ, ਤਿੰਨ, ਉੱਧਰ ਚਾਰ, ਪੰਜ, ਛੇ। ਇਹ ਸਾਰੇ ਇਸ ਗਲੇਸ਼ੀਅਰ ਦੀ ਕਰਾਮਾਤ ਆ। ਤੇ ਇਹ ਜਿਹੜੀਆਂ ਧਾਰਾਂ ਉੱਥੇ ਜਾ ਕੇ ਝੀਲ 'ਚ ਮਿਲਦੀਆਂ, ਬਾਅਦ 'ਚ ਉੱਥੇ ਥੱਲੇ ਨਦੀ, ਕਰੇਰੀ ਨਦੀ ਜਿਹੜੀ ਆ। ਵਾਹ, ਕਿਆ ਬਾਤ ਹੈ, ਕੁਦਰਤ ਦੇ ਮੀਨਾਕਾਰੀ। ਅਗਰ ਬਰਫ਼ ਨਾ ਪਵੇ, ਨਦੀਆਂ ਸੁੱਕ ਜਾਣੀਆਂ। ਜੇ ਨਦੀਆਂ ਸੁੱਕ ਗਈਆਂ ਤੇ ਧਰਤੀ ਤੇ ਹਰਿਆਲੀ ਆਪਣੇ ਆਪ ਖਤਮ ਹੋ ਜਾਣੀ, ਕਿਉਂਕਿ ਇਹੋ ਜਿਹੜਾ ਪਾਣੀ ਆ, ਇਹ ਅੱਗੇ ਜਾ ਕੇ ਸਾਰਿਆਂ ਨੂੰ ਧਰਤੀ ਦੇ ਵਿੱਚ ਰਚ ਮਿਚ ਜਾ ਕੇ ਦਰਖਤਾਂ ਦਰੁਖਤਾਂ ਨੂੰ, ਹਰ ਚੀਜ਼ ਨੂੰ ਮਿਲਦਾ, ਇਨਸਾਨਾਂ ਤੱਕ।
ਇਹ ਜਿਹੜਾ ਸਰਕਲ ਸਮੁੰਦਰ ਤੋਂ ਲੈ ਕੇ ਬਰਫ਼ ਤੋਂ ਤੇ ਬਰਫ਼ ਤੋਂ ਫਿਰ ਸਮੁੰਦਰ ਤੱਕ ਜਾਂਦਾ, ਬੜਾ ਡੂੰਘੀ ਮੀਨਾਕਾਰੀ ਹੈ ਪਰਮਾਤਮਾ ਦੀ। ਕੁਦਰਤ ਤੇ ਰੰਗ ਨਹੀਂ ਪਾ ਸਕਦੀ ਸਾਇੰਸ, ਜਿੰਨੀ ਮਰਜ਼ੀ ਤਰੱਕੀ ਕਰ ਲੇ, ਆਹ ਰੰਗ ਨਹੀਂ ਮਿਲ ਸਕਦਾ ਇਹਨਾਂ ਨੂੰ। ਹੁਣ ਭਾਵੇਂ ਮੀਂਹ ਪਾਈ ਜਾਂਦੇ ਆ, ਡੁਪਲੀਕੇਟ ਬਰਫ਼ ਜਮਾਈ ਜਾਂਦੇ ਆ, ਲੇਕਿਨ ਐਡੇ ਵੱਡੇ ਲੈਵਲ ਤੇ ਕਲਾਕਾਰੀ ਨਹੀਂ ਕਰ ਸਕਦੇ। ਜੇ ਕਰਨ ਦੀ ਕੋਸ਼ਿਸ਼ ਕਰਨਗੇ ਵੀ ਤੇ ਬਰਬਾਦ ਕਰ ਲੈਣਗੇ ਆਪਣੇ ਆਪ ਨੂੰ। ਕੋਮਲ ਉਹ ਉੱਪਰ ਝਰਨਿਆਂ ਦੇ ਵਿੱਚ ਬੈਠੀ ਜਾ ਕੇ, ਆਪਾਂ ਵੀ ਉੱਧਰ ਹੀ ਜਾਂਦੇ ਪਏ। ਉੱਪਰ ਆਣ ਕੇ ਵੱਖਰਾ ਜਿਹਾ ਹੀ ਨਜ਼ਾਰਾ। ਇਹ ਚੀਜ਼ਾਂ ਸਾਨੂੰ ਕਿੱਥੇ ਲੱਭਣੀਆਂ ਉੱਥੇ ਥੱਲੇ। 12 ਕਿਲੋਮੀਟਰ ਦਾ ਟਰੈਕ ਕਰਕੇ ਇੰਨੇ ਔਖੇ ਟਫ ਕੰਡੀਸ਼ਨਾਂ 'ਚ ਬਾਹਰ ਆ ਕੇ ਆਹ ਚੀਜ਼ਾਂ ਲੱਭਦੀਆਂ। ਜਿਹੜੇ ਟਰੈਕ ਬਹੁਤ ਬਹੁਤ ਵੱਡੇ ਆ, 4-4 5-5 ਦਿਨ ਦੇ, ਉੱਥੇ ਤਾਂ ਮੈਂ ਕਿਹਾ ਗੱਲਾਂ ਛੱਡ ਦਿਓ, ਕੀ ਨਜ਼ਾਰੇ ਹੋਣਗੇ।
ਤੁਸੀਂ ਜ਼ੋਰ ਲਾ ਜਾ, ਜਾਨ ਜ਼ਿਆਦਾ ਲਾ ਰਹੇ ਹੋ। ਚਲੋ ਨਾ, ਇੰਜ ਇੰਜ ਇੰਜ।
ਚਲੋ ਜੀ, ਕਰੇਰੀ ਲੇਕ ਵੇਖ ਲਈ ਆ, ਕਰੇਰੀ ਲੇਕ ਦੇ ਨਜ਼ਾਰੇ ਵੇਖ ਲਿਆ। ਕਿੰਨੇ ਚਿਰ ਦੇ ਇੱਥੇ ਹੀ ਆ। ਪਿੱਛੇ ਉਹ ਗਲੇਸ਼ੀਅਰ ਸੀ, ਇੱਧਰਲੀ ਸਾਈਡ ਤੇ ਲੇਕ ਆ। ਤੇ ਹੁਣ ਆਪਾਂ ਚੱਲੀਏ ਕੈਂਪ ਵਾਲੀ ਸਾਈਡ ਤੇ। ਟਾਈਮ ਹੋ ਗਿਆ 6:30 ਵਜੇ। ਹਾਲੇ ਵੈਸੇ ਰੁਕ ਸਕਦੇ ਆ, ਕੋਈ ਟੈਨਸ਼ਨ ਨਹੀਂ, ਆਪਾਂ ਜਾਂਦੇ ਜਾਂਦੇ ਵੀ ਅੱਧਾ ਘੰਟਾ ਲੱਗ ਜਾਣਾ। ਉੱਥੇ ਇੱਕ ਮੰਦਿਰ ਹੈ ਸ਼ਿਵ ਜੀ ਦਾ, ਉਹਦੇ ਦਰਸ਼ਨ ਕਰਦੇ ਚੱਲਦੇ ਆ। ਬਾਕੀ ਹੁਣ ਚੱਲੀਏ ਕੈਂਪ ਸਾਈਡ ਤੇ। ਸਵੇਰੇ ਆਪਣੇ ਕੋਲ ਟਾਈਮ ਹੈਗਾ, ਹੋ ਸਕਦਾ ਸਵੇਰੇ ਫਿਰ ਆਪਾਂ ਲੇਕ ਤੇ ਜਾਈਏ। ਤੇ ਇੱਧਰ ਆਪਣਾ ਗਿੱਲਾ ਰਸਤਾ, ਆਪਾਂ ਨੂੰ ਉੱਧਰ ਜਾਣਾ ਪੈਣਾ ਪਰਲੀ ਸਾਈਡ।
ਮੈਂ ਕਿਹਾ ਆਵਾਜ਼ਾਂ ਦੇਂਦੀਆਂ ਕਿਵੇਂ, ਮੈਂ ਮੈਂ ਕਰਦੀਆਂ ਆਉਂਦੀਆਂ। ਮੈਂ ਕਿਹਾ ਸ਼ੀਲਾ ਮੁੰਨੀ ਕਿਹੜੀਆਂ ਇਹਨਾਂ ਤੁਹਾਡੇ ਚੋਂ?
ਕਿਹੜੀ ਸ਼ੀਲਾ ਤੇ ਕਿਹੜੀ ਮੁੰਨੀ?
ਆਹ ਵੇਖ ਲਓ, ਪਰਾਂ ਨੂੰ ਮੁੜ ਗਈ ਸੀ ਪਹਿਲਾਂ। ਅਸਲ 'ਚ ਸਾਰੀਆਂ ਚਲ ਗਈਆਂ ਨਾ, ਇਕੱਲੀ ਰਹਿ ਗਈ ਆ।
ਅੱਛਾ।
ਇਹਨਾਂ ਨੂੰ ਮਾਲਕ ਦੀ ਆਵਾਜ਼ ਦਾ ਪਤਾ। ਅੱਗੇ ਧਿਆਨ ਨਾਲ, ਤੂੰ ਗਿੱਲਾ ਜੇ ਪੱਥਰ ਥਣੀ, ਇੱਧਰ ਹੀ ਆ ਜਾਓ।
ਆਹੋ, ਕੋਈ ਗੱਲ ਨਹੀਂ, ਵੇਖਦੇ ਹਾਂ।
ਕਿੱਧਰ ਜਾਣਾ?
ਆਹ ਲੋ ਜੀ, ਆਪਾਂ ਕਰੇਰੀ ਲੇਕ ਦੇ ਵਿੱਚ ਤੁਰੇ ਫਿਰਦੇ ਆ। ਪਾਣੀ ਘੱਟ ਆ, ਇਸ ਕਰਕੇ ਸਾਨੂੰ ਤੁਰਨ ਦਾ ਜਿਹੜਾ ਨਾ ਮੌਕਾ ਮਿਲਦਾ ਪਿਆ। ਇੱਧਰ ਥੱਲੇ ਨਾ ਉਹ ਬਜਰੋਟਾ ਜਿਹਾ ਪਿਆ। ਆਹ ਪਿੱਛੇ ਕਰੇਰੀ ਲੇਕ ਮੈਂ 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 ਕਰੀ ਜਾਂਦੀ ਆ।
ਉਹ ਲੱਭਦੀ ਬਈ ਮੈਂ ਕਿੱਧਰ ਜਾਣਾ ਵਾ।
ਆਹ ਆਵਾਜ਼ਾਂ ਮਾਰਦੇ ਪਏ ਉੱਤੋਂ।
ਹਾਂ
ਆਹ।
ਹਾਂ, ਜਵਾਬ ਦਿੰਦੀ ਅੱਗੋਂ।
ਹਾਂ, ਬੱਕਰੀਆਂ ਇੰਨੀਆਂ ਜਿਹਦੀ ਇਹਨਾਂ ਦੀ ਸਿਆਣੀਆਂ ਨਾ, ਉਹ ਹਿਸਾਬ ਲਾ ਲਓ ਵੀ ਉਹ ਚੋਟੀ ਤੇ ਹੈਗੇ ਜੋ ਘੱਟ ਤੋਂ ਘੱਟ ਵੀ ਇੱਥੇ ਜਾਣਾ ਹੋਵੇ ਤੇ ਅੱਧਾ ਘੰਟਾ ਲੱਗ ਜਾਣਾ ਸਾਨੂੰ ਜਾਣ ਲੱਗਿਆ।
ਹਾਂ,
ਉੱਥੋਂ ਆਵਾਜ਼ ਮਾਰਦੇ ਪਏ ਜੋ ਇੱਥੇ ਤੇ ਬੱਕਰੀਆਂ ਘਾਹ ਚੜ ਕੇ ਹੁਣ ਵਾਪਸ ਜਾ ਰਹੀਆਂ। ਬਾਕੀ ਪਲਟਣ ਤੇ ਚਲ ਗਈ ਆ, ਉਹ ਚਲ ਗਈ ਆ। ਉਹ ਵਿਚਾਰੀ ਇਕੱਲੀ ਰਹਿ ਗਈ ਤੇ ਰੌਲਾ ਪਾ ਰਹੀ।
ਉਹਨੂੰ ਇਹ ਵਿਛੜ ਗਈ ਨਾ ਮੈਂ।
ਆਹ।
ਗਿੱਲੀ ਜਗ੍ਹਾ।
ਨਹੀਂ ਨਹੀਂ, ਉਧਰੋਂ ਹੀ ਨਿਕਲਣਾ ਆਪਾਂ।
ਇਹ ਤੇ ਪਾਣੀ ਹੋਰ ਠੰਡਾ ਹੋਣਾ।
ਆਵੇ ਇੱਥੋਂ, ਆਵੇ ਆਵੇ।
ਹਾਏ, ਸਹੀ ਗੱਲ ਹੈ, ਉਹਦੇ ਨਾਲ ਵੀ ਜ਼ਿਆਦਾ ਠੰਡਾ ਹੀ ਆ।
ਚੱਲ ਨਿਕਲ ਇੱਥੋਂ।
ਉੱਥੋਂ ਨਹੀਂ, ਉੱਥੋਂ ਨੀ ਨਿਕਲਣਾ, ਇਹ ਚਿੱਕੜ ਜ਼ਿਆਦਾ ਵਾ।
ਚੱਲ ਉੱਥੋਂ ਨਿਕਲਣਾ। ਮੇਰੇ ਤਾਂ ਬੂਟ ਵਾਟਰਪ੍ਰੂਫ ਹੈ।
ਮੇਰੇ ਨਹੀਂ ਨਾ ਹੈਗੇ।
ਚੱਲ ਫਿਰ ਮੈਂ ਇੱਧਰੋਂ ਹੀ ਜਾਂਦਾ।
ਨਹੀਂ ਨਹੀਂ, ਉਧਰ ਚੱਲੋ, ਰਿਸਕ ਨਹੀਂ ਲੈਣਾ। ਨਹੀਂ, ਆ ਜਾਓ।
ਉਹ ਜੇ ਪਾਣੀ ਥੋੜੀ ਕਰ, ਰੇਤ ਆ।
ਉਹ ਨਹੀਂ ਆ, ਉਧਰ ਦੇਖੋ, ਰੇਤ ਨਹੀਂ ਹੈਗੀ।
ਉਹ ਰੇਤ ਆ, ਰਿਸਕ ਲੈਣਾ ਚਾਹੀਦਾ।
ਤੁਹਾਡੇ ਬੂਟ
ਮੇਰੇ ਬੂਟ ਵਾਟਰਪ੍ਰੂਫ ਹੈ, ਤੈਨੂੰ ਆਖਿਆ ਨਾ। ਆ ਲੈ, ਰੇਤ ਆ ਸਾਰੀ।
ਤੇ ਮੈਂ
ਜਿਨ੍ਹਾਂ ਦੇ ਵਾਟਰਪ੍ਰੂਫ ਨਹੀਂ, ਉਹ ਪਰਿਓਂ ਆ ਸਕਦੇ।
ਵੇਖ ਲਾ ਵੀ ਸਾਰੇ ਜਣੇ ਮੈਨੂੰ ਕੱਲੀ ਨੂੰ ਛੱਡ ਗਏ
ਭੇਜਣੇ ਬੂਟ ਤੇਰੇ ਭੇਜਣੇ, ਹੋਰ ਕੋਈ ਰਾਹ ਨਹੀਂਗਾ।
ਹੈ।
ਆਹ ਚੀਜ਼ ਵਧੀਆ ਸਾਡੇ ਘੁੰਮਣ ਫਿਰਨ ਵਾਸਤੇ, ਬੂਟ ਵਧੀਆ ਹੋਣ ਤੇ ਹੋਰ ਕੀ ਚਾਹੀਦਾ। ਲੈ। ਸਨਸੈਟ ਹੋ ਰਿਹਾ, 6:45। ਆ ਜਾ ਥੱਲੇ, ਮੰਦਰ ਚੱਲਦੇ ਆ, ਦਰਸ਼ਨ ਕਰਦੇ, ਫਿਰ ਚੱਲੀਏ ਟੈਂਟ ਵੱਲ।
ਹੋ ਗਈਆਂ।
ਆਹ। ਚੱਲ।
ਉਧਰੋਂ ਆ ਗਏ, ਹੁਣ ਇੱਧਰ ਚੱਲੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਰਨ ਕੀ ਆਏ, ਇਹੋ ਕੁਝ ਤਾਂ ਕਰਨਾ ਹੈ।
ਦੇਖੋ ਜੀ, ਬਹੁਤ ਨਹੀਂ ਹੈ।
ਆਹੋ, ਹਾਈਟ ਤੇ ਆ ਗਏ।
ਪਾਣੀ ਹੈਗਾ ਵਾ ਆਪਾਂ ਨੂੰ ਲੱਗਦਾ।
ਪਾਣੀ ਹੈਗਾ ਵਾ, ਲੇਕਿਨ ਇੰਨਾ ਜ਼ਿਆਦਾ ਨਹੀਂ ਹੈਗਾ। ਹੈਗਾ ਬਹੁਤ ਡੂੰਘਾ ਹੈ, ਲੇਕਿਨ ਜਿੰਨਾ ਹੋਣਾ ਚਾਹੀਦਾ ਉਨਾ ਨਹੀਂ ਹੈਗਾ।
ਆ ਡੂੰਘੀ ਹੋਏਗੀ।
ਸਾਹਮਣੇ ਆ ਗਿਆ ਜੀ ਸ਼ਿਵ ਜੀ ਭਗਵਾਨ ਦਾ ਮੰਦਿਰ, ਕਰੀਏ ਦਰਸ਼ਨ ਜਾ ਕੇ।
ਇਹ ਹੈਗਾ ਜੀ ਸ਼ਿਵ ਮੰਦਿਰ, ਕਰੇਰੀ ਲੇਕ, ਥੱਲੇ ਲੇਕ। ਆਪਾਂ ਉਹ ਕਿੱਥੇ ਗਏ? ਆ ਬੜੀ ਦੂਰ ਗਏ।
ਪੱਥਰ।
ਉਹ ਵੱਡੇ ਪੱਥਰਾਂ ਦੇ ਲਾਗੋਂ ਆਏ ਆ। ਚਲੋ, ਸਮਾਂ ਹੋ ਗਿਆ 6:45।
7:45।
ਇਹ ਉਹ ਬੰਦੇ ਹੁੰਦੇ ਨੇ ਜਿਹਨੇ ਖਾਇਆ ਪੀਆ ਕੁਛ ਨਹੀਂ, ਗਲਾਸ ਤੋੜਾ 12।
12। ਆਪਣੀ ਕਮਾਈ ਦੇ ਦੂਜਿਆਂ ਦੀ ਵੀ ਖਰਾਬ ਕਰਨੀ।
ਹਾਂ ਬਸ। ਲਓ ਜੀ, ਬੌਨ ਫਾਇਰ।
ਠੀਕ ਠੀਕ ਆਈ ਦੀ ਤੇ ਕਿਸ ਰਹਿਣਾ ਮੁੜਾ।
ਕਿੰਨਾ ਟਾਈਮ ਹੋ ਗਿਆ?
ਨਹੀਂ ਪਤਾ ਮੈਨੂੰ।
ਇਹ ਤਾਂ ਭੂਆ ਠੀਕ
ਠੀਕ, ਕੋਈ ਗੱਲ ਨਹੀਂ।
टाइम कितना हो गया भैया?
ਹਾਂਜੀ।
कितना टाइम हो गया? 8 बज गए होंगे।
8 ਨਹੀਂ ਵੱਜੇ, ਪਰ ਵੱਜਣ ਵਾਲੇ ਨੇ।
ਵੱਜਣੇ ਵਾਲੇ ਹੋਣੇ, 8 ਤੇ ਆਸ-ਪਾਸ ਹੋਣਾ।
ਹਾਂ, 10 ਹੀ ਮਿੰਟ ਬਚੇ।
ਆਹੋ, 7:50 ਹੋਏ।
11 12।
ਚਲੋ।
ਠੰਡ ਕਿੰਨੀ ਕੁ ਹੋਊਗੀ ਅੰਦਰ ਰਾਤ ਨੂੰ?
ਬਸ ਹੈ ਜੋ ਇਤਨੀ ਹੈ ਠੰਡ।
ਇਤਨੀ ਹੋਗੀ?